ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਹ ਸਵੈਟਰ ਸਕੀਵੀ ਬਲੈਕ ਕਲਰ ਦੀ ਬਣਾ ਕੇ ਤਿਆਰ ਕੀਤੀ ਹੋਈ ਹੈ, ਜਿਹਦੇ ਵਿੱਚ ਆਪਾਂ ਪੰਜਾਹ ਜੋਟੇ ਬਾਰਡਰ ਦੇ ਲਏ ਹੋਏ ਆ ਤੇ ਉੱਪਰੋਂ ਪਚਵੰਜਾ ਜੋਟਿਆਂ ਤੇ ਇਹ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ ਥੋੜਾ ਨਾਰਮਲ ਸਾਈਜ਼ ਹੈ, ਜਿਹਦੇ ਵਿੱਚ ਜਿਨ੍ਹਾਂ ਦਾ ਵਜ਼ਨ ਨਾ ਜ਼ਿਆਦਾ ਭਾਰਾ ਹੈ ਨਾ ਜ਼ਿਆਦਾ ਪਤਲਾ ਹੈ, ਉਹਨਾਂ ਦੇ ਲਈ ਆਪਾਂ ਇਹ ਸਵੈਟਰ ਸਕੀਵੀ ਤਿਆਰ ਕੀਤੀ ਹੋਈ ਹੈ। ਤੇ ਇਸ ਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ ਤੇ ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਸਾਢੇ ਬਾਰਾਂ ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ, ਉੱਪਰੋਂ ਥੋੜਾ ਉਣ ਕੇ ਫਿਰ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ ਤੇ ਬਹੁਤ ਹੀ ਵਧੀਆ ਇਹ ਸਕੀਵੀ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ। ਹਾਂਜੀ, ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਬਣਾਉਣਾ ਹੈ। ਬਾਰਡਰ ਬਣਾਉਣ ਤੋਂ ਬਾਅਦ ਆਪਾਂ ਸਿੱਧੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕਰਕੇ ਛੇ ਕੁੰਡੇ ਸਿੱਧੇ ਬਣਾਵਾਂਗੇ। ਤਿੰਨ ਕੁੰਡੇ ਉਲਟੇ, ਛੇ ਕੁੰਡੇ ਸਿੱਧੇ, ਇਸ ਤਰ੍ਹਾਂ ਇਹ ਸਾਰੀ ਸਿਲਾਈ ਆਪਾਂ ਚੜਾਉਣੀ ਹੈ। ਵਿੱਚ ਵਿਚਾਲੇ ਆਪਾਂ ਤਿੰਨ ਤਿੰਨ ਕੁੰਡੇ ਉਲਟੇ ਰੱਖੇ ਹੋਏ ਆ, ਸਾਈਡਾਂ ਤੇ ਵੀ ਤਿੰਨ ਤਿੰਨ ਕੁੰਡੇ ਉਲਟੇ ਰੱਖੇ ਹੋਏ, ਸਾਈਡਾਂ ਤੇ ਇੱਕ ਇੱਕ ਕੁੰਡਾ ਐਕਸਟਰਾ ਰੱਖਿਆ ਹੋਇਆ ਹੈ ਤੇ ਤਿੰਨ ਤਿੰਨ ਕੁੰਡੇ ਹੀ ਆਪਾਂ ਵਿਚਾਲੇ ਉਲਟੇ ਰੱਖਣੇ ਆ। ਤੇ ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਿਲਾਈ ਤੋਂ ਤਿੰਨ ਕੁੰਡੇ ਉਲਟੇ, ਛੇ ਕੁੰਡੇ ਸਿੱਧੇ, ਇਸ ਤਰ੍ਹਾਂ ਆਪਾਂ ਇੱਕ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਵਾਂਗੇ। ਤਿੰਨ ਕੁੰਡੇ ਉਲਟੇ, ਛੇ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਫਿਰ ਤਿੰਨ ਕੁੰਡੇ ਉਲਟੇ। ਲਾਸਟ ਵਾਲਾ ਕੁੰਡਾ ਵੀ ਸਿੱਧਾ, ਲਾਸਟ ਵਾਲਾ ਕੁੰਡਾ ਸਿੱਧਾ। ਤੇ ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਬਣਾਵਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਛੇ ਕੁੰਡੇ ਸਿੱਧੇ। ਇਹ ਵਾਲੀ ਵੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਵਾਂਗੇ। ਤਿੰਨ ਕੁੰਡੇ ਉਲਟੇ, ਛੇ ਕੁੰਡੇ ਸਿੱਧੇ। ਲਾਸਟ ਤੇ ਫਿਰ ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਆ ਦੇਖੋ ਜੀ, ਤਿੰਨ ਸਿਲਾਈਆਂ ਆਪਾਂ ਇਸੇ ਤਰ੍ਹਾਂ ਹੀ ਚੜਾਉਣੀਆਂ ਨੇ। ਤੇ ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਹੁਣ ਆਪਾਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ ਬਣਾ ਕੇ ਫਿਰ ਅਗਲੇ ਜਿਹੜੇ ਛੇ ਕੁੰਡੇ ਆ ਇਹਨਾਂ ਤੇ ਆਪਾਂ ਵਲ ਪਾਵਾਂਗੇ, ਦੋ ਦੋ ਵਲ। ਆ ਦੇਖੋ ਜੀ, ਇੱਕ ਇੱਕ ਕੁੰਡੇ ਤੇ ਦੋ ਦੋ ਵਲ ਪਾਵਾਂਗੇ ਇਸ ਤਰ੍ਹਾਂ। ਪੁੱਠੀ ਸਿਲਾਈ ਤੋਂ ਇਹਨਾਂ ਛੇ ਕੁੰਡਿਆਂ ਤੇ ਆਪਾਂ ਵਲ ਪਾਵਾਂਗੇ ਦੋ ਦੋ, ਬਾਕੀ ਕੁੰਡੇ ਉਲਟੇ ਬਣਾਵਾਂਗੇ। ਜਿਹੜੇ ਸਿੱਧੇ ਕੁੰਡੇ ਆ ਛੇ, ਇਹਨਾਂ ਤੇ ਹੀ ਆਪਾਂ ਡਿਜ਼ਾਈਨ ਬਣਾਉਣਾ। ਆ ਦੇਖੋ ਜੀ, ਬਾਕੀ ਉਲਟੇ ਕੁੰਡੇ ਹਰ ਵਾਰ ਉਲਟੇ ਹੀ ਬਣਾਉਣੇ ਨੇ, ਸਿੱਧੀ ਸਿਲਾਈ ਤੋਂ ਵੀ, ਪੁੱਠੀ ਸਿਲਾਈ ਤੋਂ ਵੀ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਆ ਦੇਖੋ ਜੀ, ਇਹਨਾਂ ਤਿੰਨ ਕੁੰਡਿਆਂ ਦੇ ਵਲ ਖੋਲਾਂਗੇ ਪਹਿਲਾਂ ਤੇ ਫਿਰ ਆਪਾਂ ਆ ਦੇਖੋ ਜੀ, ਇੱਕ ਕੁੰਡੇ ਨਾਲ ਆਹ ਵਾਲੇ ਦੋ ਕੁੰਡੇ ਇਸ ਤਰ੍ਹਾਂ ਬਦਲਾਂਗੇ ਤੇ ਤੀਜਾ ਕੁੰਡਾ ਫਰੰਟ ਤੇ ਲਿਆ ਕੇ ਫਿਰ ਸਿੱਧਾ ਉਣਾਂਗੇ। ਇਸ ਤਰ੍ਹਾਂ ਤਿੰਨੇ ਕੁੰਡੇ ਸਿੱਧੇ ਉਣ ਲਵਾਂਗੇ ਤੇ ਇਸੇ ਤਰ੍ਹਾਂ ਹੀ ਫਿਰ ਤਿੰਨ ਕੁੰਡੇ ਖੋਲ ਕੇ ਆਹ ਵਾਲਾ ਕੁੰਡਾ ਜਿਹੜਾ ਤੀਜਾ, ਇਸ ਨੂੰ ਦੋ ਕੁੰਡੇ ਵਿਚਾਲੇ ਕਰਕੇ ਆਪਾਂ ਇਹਨਾਂ ਨੂੰ ਸਿੱਧਾ ਉਣਾਂਗੇ ਇਸ ਤਰ੍ਹਾਂ ਤੇ ਇਸ ਕੁੰਡੇ ਨੂੰ ਬਾਅਦ ਵਿੱਚ ਉਣਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਧਾਗਾ ਅੱਗੇ ਕਰਕੇ ਪੁੱਠੇ ਕੁੰਡੇ ਉਸੇ ਤਰ੍ਹਾਂ ਹੀ ਉਲਟੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਹੁਣ ਸਾਰੀ ਸਿਲਾਈ ਉਲਟਾ ਉਲਟਾ ਬਣਾਵਾਂਗੇ, ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਹੀ ਬਣਾਵਾਂਗੇ। ਇਹ ਜਿਹੜਾ ਡਿਜ਼ਾਈਨ ਹੈ ਇਹ ਵਾਈਟ ਰੰਗ ਤੇ ਬਹੁਤ ਜੱਚਦਾ, ਕਿਸੇ ਵੀ ਹੋਰ ਰੰਗ ਤੇ ਇਹ ਬਹੁਤ ਜ਼ਿਆਦਾ ਜੱਚਦਾ ਹੈ। ਬਲੈਕ ਕਲਰ ਤੇ ਇਹ ਥੋੜ੍ਹਾ ਘੱਟ ਨਜ਼ਰ ਆ ਰਿਹਾ, ਲੇਕਿਨ ਬਣਿਆ ਹੋਇਆ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ। ਵੀਡੀਓ ਵਿੱਚ ਥੋੜ੍ਹਾ ਘੱਟ ਨਜ਼ਰ ਆ ਰਿਹਾ, ਬਾਕੀ ਇਹ ਵਾਈਟ ਰੰਗ ਤੇ ਬਹੁਤ ਜ਼ਿਆਦਾ ਜੱਚਦਾ। ਬਲੈਕ ਕਲਰ ਤੇ ਵੀ ਬਹੁਤ ਸੋਹਣਾ ਲੱਗ ਰਿਹਾ, ਲੇਕਿਨ ਉਹ ਬਲੈਕ ਕਲਰ ਤੇ ਥੋੜ੍ਹਾ ਡਿਜ਼ਾਈਨ ਵੀਡੀਓ ਵਿੱਚ ਘੱਟ ਨਜ਼ਰ ਆਉਂਦਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਫਿਰ ਆਪਾਂ ਤਿੰਨ ਕੁੰਡੇ ਉਲਟੇ, ਛੇ ਕੁੰਡੇ ਸਿੱਧੇ ਇਸੇ ਤਰ੍ਹਾਂ ਹੀ ਚੜਾਵਾਂਗੇ। ਛੇ ਕੁੰਡੇ ਸਿੱਧੇ, ਤਿੰਨ ਕੁੰਡੇ ਧਾਗਾ ਅੱਗੇ ਰੱਖ ਕੇ ਉਲਟੇ।
ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਇਹ ਇੱਕ ਸਿਲਾਈ ਆਪਾਂ ਸਿੱਧੀ ਸਿਲਾਈ ਤੋਂ ਸਾਫ਼ ਚੜਾਵਾਂਗੇ ਤੇ ਹੁਣ ਵਾਲੀ ਜਿਹੜੀ ਤੀਜੀ ਸਿਲਾਈ ਹੈ, ਇਸ ਤੇ ਆਪਾਂ ਵਲ ਪਾਵਾਂਗੇ। ਤਿੰਨ ਕੁੰਡੇ ਉਲਟੇ, ਅਗਲੇ ਛੇ ਕੁੰਡਿਆਂ ਤੇ ਆਪਾਂ ਵਲ ਪਾਵਾਂਗੇ। ਇੱਕ ਦੋ, ਇੱਕ ਦੋ, ਇਸ ਤਰ੍ਹਾਂ ਦੋ ਦੋ ਵਲ ਪਾਵਾਂਗੇ ਛੇ ਕੁੰਡਿਆਂ ਦੇ, ਜਿਹੜੇ ਸਿੱਧੇ ਕੁੰਡੇ ਆ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਇੱਕ ਕੁੰਡਾ ਉਤਾਰ ਕੇ ਸਿੱਧੀ ਸਿਲਾਈ ਤੋਂ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ। ਹਾਂਜੀ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਖੋਲ੍ਹ ਲਵਾਂਗੇ। ਇਸ ਤਰ੍ਹਾਂ ਤਿੰਨ ਵਲ ਵਾਲੇ ਜਿਹੜੇ ਕੁੰਡੇ ਆ ਉਹਨਾਂ ਨੂੰ ਖੋਲ੍ਹ ਲਵਾਂਗੇ ਤੇ ਆਹ ਵਾਲੇ ਤੀਜੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲਿਆ ਕੇ ਇਹਨਾਂ ਦੋ ਕੁੰਡਿਆਂ ਨਾਲ ਬਦਲ ਲਵਾਂਗੇ। ਆਹ ਦੇਖੋ ਜੀ, ਫਿਰ ਤੀਜੇ ਕੁੰਡੇ ਨੂੰ ਬਾਅਦ ਚੁਣਾਂਗੇ। ਇਸ ਤੋਂ ਅੱਗੇ ਫਿਰ ਆਪਾਂ ਵਿਚਾਲੇ ਵਾਲੇ ਦੋ ਕੁੰਡੇ ਸਾਈਡਾਂ ਤੇ ਲਿਆਵਾਂਗੇ ਤੇ ਤੀਜੇ ਕੁੰਡੇ ਨੂੰ ਵਿਚਾਲੇ ਲਿਆ ਕੇ ਇਸ ਤਰ੍ਹਾਂ ਉਣਾਂਗੇ, ਧਾਗਾ ਪਿੱਛੇ ਰੱਖ ਕੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ, ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਦੇਖੋ ਜੀ, ਇਹ ਇਸ ਤਰ੍ਹਾਂ ਡੱਬੀ ਬਣੂਗੀ ਤੇ ਵਾਰ-ਵਾਰ ਇਸੇ ਤਰ੍ਹਾਂ ਹੀ ਆਪਾਂ ਰਿਪੀਟ ਕਰਨਾ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ। ਆ ਦੇਖੋ ਜੀ, ਵਾਈਟ ਰੰਗ ਤੇ ਇਹ ਬਹੁਤ ਹੀ ਜ਼ਿਆਦਾ ਜੱਚ ਰਿਹਾ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਇਸੇ ਤਰ੍ਹਾਂ ਹੀ ਇਹ ਡੱਬੀ ਬਣੂਗੀ ਵਾਰ-ਵਾਰ ਤੇ ਤਿੰਨ ਤਿੰਨ ਕੁੰਡੇ ਆਪਾਂ ਵਿਚਾਲੇ ਪੁੱਠੇ ਰੱਖੇ ਹੋਏ ਆ। ਇਹਨਾਂ ਛੇ ਕੁੰਡਿਆਂ ਤੇ ਇਹੀ ਡਿਜ਼ਾਈਨ ਪਾਉਣਾ, ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਨਾ। ਆ ਦੇਖੋ ਜੀ, ਬਲੈਕ ਕਲਰ ਤੇ ਇਹ ਡਿਜ਼ਾਈਨ ਇਸ ਤਰ੍ਹਾਂ ਦਾ ਬਣਿਆ ਹੋਇਆ ਨਜ਼ਰ ਆ ਰਿਹਾ ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।